ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਹੈਗਾ ਦਿਨ ਸੰਡੇ ਦਾ, 12 ਅਕਤੂਬਰ, ਤੇ ਅੱਜ ਸਵੇਰੇ ਸਵੇਰੇ ਬਹੁਤ ਜ਼ਿਆਦਾ ਧੁੰਦ ਸੀ। ਅੱਜ ਐਵੇਂ ਲੱਗਦਾ ਸੀ ਜਿਵੇਂ ਪੰਜਾਬ 'ਚ ਸਰਦੀਆਂ ਦਾ ਟਾਈਮ ਸ਼ੁਰੂ ਹੋ ਜਾਂਦਾ ਹੈ, ਧੁੰਦ ਵਾਲਾ ਮੌਸਮ ਹੁੰਦਾ ਜਿਹੜਾ, ਸੇਮ ਉਵੇਂ ਦਾ ਮੌਸਮ ਹੋਇਆ ਪਿਆ। ਜਦੋਂ ਬਾਹਰ ਨਿਕਲਦੇ ਆ, ਐਵੇਂ ਹੱਥ ਸੁੰਨ ਹੁੰਦੇ ਆ, ਠੰਡੀ ਠੰਡੀ ਹਵਾ ਜਿਹੀ ਚੱਲਦੀ ਹੁੰਦੀ ਹੈ, ਉਵੇਂ ਦਾ ਬਿਲਕੁਲ ਮੌਸਮ ਉਵੇਂ ਦਾ ਹੋਇਆ ਪਿਆ। ਸਵੇਰੇ ਉੱਠਦੇ ਹੀ ਅੱਜ ਤਾਂ ਪੰਜਾਬ ਦੀ ਯਾਦ ਕਰਾਤੀ।